ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਫੁੱਲ ਮਖਾਣਿਆਂ ਦੀ ਪੰਜੀਰੀ। ਉਹਦੇ ਲਈ ਆਪਾਂ 200 ਗ੍ਰਾਮ ਫੁੱਲ ਮਖਾਣੇ ਲੈ ਲਏ ਨੇ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਵਾਂਗੇ। ਫੁੱਲ ਮਖਾਣਿਆਂ ਦਾ ਪਾਊਡਰ ਅਸੀਂ ਬਣਾ ਲਿਆ ਹੈ। ਇਹ 200 ਗ੍ਰਾਮ ਸਨ ਤੇ ਆਪਾਂ ਇਸ ਵਿੱਚ ਘਿਓ 200 ਗ੍ਰਾਮ ਵੀ ਪਾ ਸਕਦੇ ਹਾਂ ਤੇ ਪਾਈਆ ਵੀ ਪਾ ਸਕਦੇ ਹਾਂ। ਆਪਣੇ ਤੇ ਡਿਪੈਂਡ ਕਰਦਾ ਹੈ ਕਿ ਆਪਾਂ ਨੂੰ ਜ਼ਿਆਦਾ ਸੁੱਕੀ ਸੁੱਕੀ ਪੰਜੀਰੀ ਪਸੰਦ ਹੈ ਜਾਂ ਆਪਾਂ ਜ਼ਿਆਦਾ ਆਇਲੀ ਪਸੰਦ ਕਰਦੇ ਹਾਂ, ਉਸ ਦੇ ਅਕੋਰਡਿੰਗ ਤੁਸੀਂ ਘਿਓ ਪਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਇਸ 'ਚੋਂ ਵੀ ਬਚਾ ਲਵਾਂਗੀ, ਕਿਉਂਕਿ ਮੈਂ ਪਹਿਲਾਂ ਦੇਖਦੀ ਹਾਂ, ਜੇ ਜ਼ਿਆਦਾ ਸੁੱਕਾ ਲੱਗਾ ਤਾਂ ਆਪਾਂ ਫੇਰ ਐਡ ਕਰ ਲਵਾਂਗੇ। ਦੇਸੀ ਘਿਓ ਆਪਣਾ ਪਹਿਲਾਂ ਹੀ ਮੈਲਟ ਸੀ, ਇਸ ਲਈ ਹੁਣ ਆਪਾਂ ਇਸ ਵਿੱਚ ਜੋ ਪਾਊਡਰ ਬਣਾ ਕੇ ਰੱਖਿਆ ਹੋਇਆ ਫੁੱਲ ਮਖਾਣਾ ਦਾ, ਉਸ ਨੂੰ ਐਡ ਕਰ ਲਵਾਂਗੇ ਅਤੇ ਉਸ ਨੂੰ 5 ਤੋਂ 7 ਮਿੰਟ ਵਿੱਚ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਜੇਕਰ ਆਪਾਂ ਨੂੰ ਘਿਓ ਥੋੜ੍ਹਾ ਘੱਟ ਲੱਗੂਗਾ ਤਾਂ ਆਪਾਂ ਪਾ ਸਕਦੇ ਹਾਂ। ਜੇਕਰ ਤੁਸੀਂ ਸੁੱਕੀ ਸੁੱਕੀ ਖਾਣੀ ਆ ਤਾਂ ਤੁਸੀਂ ਘੱਟ ਵੀ ਘਿਓ ਐਡ ਕਰ ਸਕਦੇ ਹੋ। ਇੱਥੇ ਸੇਕ ਆਪਾਂ ਘੱਟ ਹੀ ਰੱਖਣਾ ਹੈ, ਕਿਉਂਕਿ ਲੋ ਫਲੇਮ ਤੇ ਹੀ ਇਹ ਚੰਗੀ ਤਰ੍ਹਾਂ ਨਾਲ ਭੁੱਜ ਜਾਣਗੇ। ਹਾਈ ਫਲੇਮ ਤੇ ਇਹ ਜਲਣ ਦਾ ਡਰ ਰਹੇਗਾ। ਪਾਊਡਰ ਆਪਾਂ ਹੁਣ ਫੁੱਲ ਮਖਾਣੇ ਦਾ ਭੁੰਨ ਲਿਆ ਹੈ ਘਿਓ ਵਿੱਚ ਤੇ ਹੁਣ ਆਪਾਂ ਇਸ ਵਿੱਚ ਸ਼ੱਕਰ ਪਾ ਲਵਾਂਗੇ। ਤੇ ਸ਼ੱਕਰ 200 ਗ੍ਰਾਮ ਫੁੱਲ ਮਖਾਣਿਆਂ ਵਿੱਚ ਤੁਸੀਂ 250 ਗ੍ਰਾਮ ਵੀ ਪਾ ਸਕਦੇ ਹੋ। ਜੇਕਰ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ 200 ਗ੍ਰਾਮ ਵੀ ਪਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ। ਫਲੇਮ ਆਪਾਂ ਬੰਦ ਕਰ ਦਿੱਤੀ ਹੈ ਪਹਿਲਾਂ ਹੀ।
ਤੇ ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਨਟਸ ਜਾਂ ਛੋਲਿਆਂ, ਭੁੱਜੇ ਹੋਏ ਛੋਲਿਆਂ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਨੂੰ ਇਸ ਤਰ੍ਹਾਂ ਹੀ ਪਸੰਦ ਆ। ਫੁੱਲ ਮਖਾਣਿਆਂ ਦੀ ਪੰਜੀਰੀ ਕੈਲਸ਼ੀਅਮ ਭਰਪੂਰ ਹੁੰਦੀ ਹੈ ਤੇ ਤਸੀਰ ਵੀ ਇਸ ਦੀ ਠੰਡੀ ਹੁੰਦੀ ਹੈ। ਸ਼ੱਕਰ ਨਾਲ ਹੋਰ ਵੀ ਜ਼ਿਆਦਾ ਠੰਡੀ ਹੋ ਜਾਂਦੀ ਹੈ। ਇਸ ਨੂੰ ਬੱਚੇ, ਬਜ਼ੁਰਗ ਸਾਰੇ ਬਹੁਤ ਜ਼ਿਆਦਾ ਲਾਈਕ ਕਰਦੇ ਨੇ ਤੇ ਬ੍ਰੈਸਟ ਫੀਡ ਮਾਵਾਂ ਲਈ ਤਾਂ ਇਹ ਉਸ ਤੋਂ ਵੀ ਬੈਸਟ ਸਰੋਤ ਹੈ। ਇਸ ਲਈ ਇਸ ਨੂੰ ਖਾਣਾ ਤੇ ਬਣਾਉਣਾ ਵੀ ਸੌਖਾ ਹੈ। ਇਹ ਸਿਰਫ 5-7 ਮਿੰਟ ਵਿੱਚ ਤਿਆਰ ਹੋ ਜਾਂਦੀ ਹੈ ਤੇ ਤੁਸੀਂ ਵੀ ਇਸ ਨੂੰ ਬਣਾ ਕੇ ਵੇਖਣਾ ਤੇ ਮੇਰੇ ਚੈਨਲ ਨੂੰ Punjabi cook style Canadian ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਗਰਮੀ ਵਿੱਚ ਜੇਕਰ ਪੰਜੀਰੀ ਨੂੰ ਮਨ ਕਰੇ ਤਾਂ ਇਹ ਪੰਜੀਰੀ ਬੈਸਟ ਆਪਸ਼ਨ ਹੈ। ਹੁਣ ਆਪਾਂ ਇਸ ਤੇ ਗਾਰਨਿਸ਼ ਕੀਤੀ ਹੈ। ਤੁਸੀਂ ਇਸ ਨੂੰ ਦੁੱਧ ਜਾਂ ਕਿਸੇ ਵੀ ਚੀਜ਼ ਨਾਲ ਲੈ ਸਕਦੇ ਹੋ। ਧੰਨਵਾਦ।